ਓਏ ਵੀਰੇ, ਓ ਵੀਰੇ, ਓ ਭਾ, ਓ ਭਾ, ਓ ਵੀਰੇ, ਓ ਵੀਰੇ, ਆ ਆ ਓ ਵੀਰੇ।
ਇਹਨੂੰ ਕਰ ਛੱਡ, ਇਹਨੂੰ ਛੱਡ ਦੇ। ਨੌਜਵਾਨੀ ਨੂੰ ਇਸ ਤਰ੍ਹਾਂ ਦੇ ਹਾਲਾਤ 'ਚ ਦੇਖਦੇ ਆ, ਜਿਵੇਂ ਕੀੜੇ ਪਏ ਹੋਏ ਆ ਲੱਤਾਂ 'ਚ, ਤੁਹਾਨੂੰ ਦਿਖਾ ਨਹੀਂ ਸਕਦੇ। ਗਲਿਆ ਪਿਆ ਏ ਪੱਚੀ ਛੱਬੀ ਸਾਲ ਦਾ ਨੌਜਵਾਨ, ਚੜ੍ਹਦੀ ਉਮਰ 'ਚ ਹੀ ਬਜ਼ੁਰਗ ਹੋਇਆ ਪਿਆ, ਤਾਂ ਬੜਾ ਦੁੱਖ ਲੱਗਦਾ। ਕਿੱਡੇ ਕਿੱਡੇ ਇਹ ਸੁੰਡ ਆ ਜਿਹੜੇ ਵੀਰ ਨੂੰ ਵੱਢ ਵੱਢ ਕੇ ਖਾਈ ਜਾਂਦੇ ਆ।
ਓਏ ਆ।
ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ?
ਮੈਂ manukhta di sewa ਜਾਣਾ ਚਾਹੁੰਦਾ ਹਾਂ, ਹੋਰ ਕਿਤੇ ਨਹੀਂ ਜਾਣਾ ਚਾਹੁੰਦਾ। ਮੈਂ ਸੁਣਿਆ ਉੱਥੇ ਇਲਾਜ ਬਹੁਤ ਵਧੀਆ ਹੁੰਦਾ ਆ ਅਤੇ ਮੈਂ ਉੱਥੇ ਜਾਣਾ ਚਾਹੁੰਦਾ ਹਾਂ।
ਇਹ ਇੱਕ ਮਰੀਜ਼ ਹੈ ਜੀ, ਬੱਸ ਸਟੈਂਡ ਪੁਲ ਦੇ ਥੱਲੇ ਪਿਆ ਹੋਇਆ ਹੈ। ਇਹ ਸਾਡੇ ਇੰਚਾਰਜ ਸਾਹਿਬ ਨੇ ਬੱਸ ਸਟੈਂਡ ਚੌਂਕੀ ਦੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਨੂੰ ਇਸ ਵੀਰ ਦੀ ਸੇਵਾ ਸਾਡੀ ਝੋਲੀ ਪਾਈ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਰਦਾਰ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਰਦਾਰ ਜੀ।
ਹਾਂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਬਣਾ ਲਿਆ ਤੇਰੇ ਨਸ਼ੇ ਨੇ, ਕੀ ਹਾਲ ਕਰਤਾ ਯਾਰ ਤੇਰਾ, ਹੈਂ? ਬਸ ਆਹੀ ਜ਼ਿੰਦਗੀ ਰਹਿ ਗਈ ਨਸ਼ਿਆਂ ਨਾਲ?
ਨਹੀਂ ਨਹੀਂ, ਹੁਣ ਨਹੀਂ ਬਾਬਾ।
ਨਰਕ ਬਣਾ ਲਿਆ ਯਾਰ ਤੇ ਗਲਿਆ ਪਿਆ ਸਾਰਾ ਯਾਰ, ਟੀਕੇ ਲਾ ਲਾ ਕਿਵੇਂ ਬਾਹਾਂ ਆ ਤੇਰੀ ਭੰਗ ਨੇ, ਸਿਗਰਟਾਂ ਨੇ, ਨਸ਼ਿਆਂ ਨੇ, ਚਿੱਟੇ ਨੇ, ਟੀਕਿਆਂ ਨੇ ਕੀ ਹਾਲ ਬਣਾਤਾ ਯਾਰ।
ਗਲਤੀ ਹੋ ਗਈ ਬਾਬਾ ਜੀ,
ਕਿੰਨਾ ਸੋਹਣਾ ਮੁੰਡਾ ਸੀ ਤੂੰ ਯਾਰ।
ਗਲਤੀ ਹੋ ਗਈ ਬਾਬਾ ਜੀ, ਗਾਂਹ ਤੋਂ ਨਹੀਂ ਹੁੰਦੀ।
ਉਹ ਮੈਨੂੰ ਭਰਾਵਾ ਕਾਹਦੀ ਗਲਤੀ ਆ, ਉਹ ਤਾਂ ਉਹ ਤੋਂ ਮੰਗ।
ਮਹਾਰਾਜ ਗਲਤੀ ਮਾਫ ਕਰੇ, ਮੈਨੂੰ ਠੀਕ ਕਰੇ।
ਤੇਰਾ ਪੂਰਾ ਨਾਂ ਕੀ ਹੈ?
ਸ਼ਿਵਮ ਕੁਮਾਰ ਜੀ।
ਸ਼ਿਵਮ ਕੁਮਾਰ। ਕਿੰਨੇ ਭੈਣ ਭਰਾ ਤੁਸੀਂ?
ਅਸੀਂ ਹੈਗੇ ਆ ਚਾਰ ਪੰਜ ਭੈਣ ਭਰਾ,
ਤਾਂ ਕਿੰਨੀਆਂ ਭੈਣਾਂ, ਕਿੰਨੇ ਭਰਾ?
ਤਿੰਨ ਭੈਣਾਂ, ਦੋ ਭਰਾ।
ਦੋ ਭਰਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਜਦੋਂ ਕੋਈ ਇਸ ਤਰ੍ਹਾਂ ਦੀ ਸੇਵਾ ਮਿਲਦੀ ਆ, ਮਨ ਨੂੰ ਦੁੱਖ ਵੀ ਬੜਾ ਹੁੰਦਾ, ਤਕਲੀਫ ਵੀ ਬੜੀ ਹੁੰਦੀ ਆ ਵੀ ਸਾਡੇ ਗੁਰੂ ਦੇ ਦਰ ਤੇ ਅੱਜ ਐਸੇ ਹਾਲਾਤਾਂ ਦੇ ਵਿੱਚ ਉਸ ਨਗਰੀ ਦੇ ਵਿੱਚ ਲੋਕ ਆਪਣੀਆਂ ਗਲਤੀਆਂ ਦੇ ਕਾਰਨ, ਨਸ਼ਿਆਂ ਦੇ ਕਾਰਨ ਟੀਕੇ ਲਾਉਂਦਾ ਸੀ ਇਹ ਨੌ- ਨੌਜਵਾਨ ਸ਼ੁਭਮ ਕੁਮਾਰ, ਗਲ ਗਿਆ, ਲੱਤ 'ਚ ਕੀੜੇ ਪਏ ਪਏ ਆ।
ਮਤਲਬ ਕਿਹਨੂੰ ਜ਼ਿੰਮੇਵਾਰ ਕਹੀਏ ਇਹਦਾ? ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਖੁਦ ਤਾਂ ਜਿਹੜੀ ਇਹਨਾਂ ਨੇ ਆਪ ਗਲਤੀ ਕੀਤੀ ਆ ਉਹ ਤਾਂ ਹੈ ਹੀ ਹੈ, ਦਿਖੀ ਜਾਂਦੀ ਆ। ਫਿਰ society ਦੇ ਵਿੱਚ ਵੀ, ਸਮਾਜ 'ਚ ਵੀ ਨਸ਼ੇ ਦੀ ਖਾਤਰ ਪਤਾ ਨਹੀਂ ਕਿੰਨੇ ਗਲਤ ਕੰਮ ਕੀਤੇ ਹੋਣੇ ਆ, ਪਤਾ ਨਹੀਂ ਕਿੰਨਿਆਂ ਦੀਆਂ ਇਹਨਾਂ ਨੇ ਜ਼ਿੰਦਗੀਆਂ ਦਾ ਨੁਕਸਾਨ ਕਰਦੇ ਆ। ਨਸ਼ੇ ਦੇ ਕਰਕੇ ਪਤਾ ਨਹੀਂ ਲੱਗਦਾ ਇਹਨਾਂ ਨੂੰ ਨਸ਼ਾ ਚਾਹੀਦਾ ਹੁੰਦਾ ਉਸ ਟਾਈਮ, ਕੁਛ ਨਹੀਂ ਚਾਹੀਦਾ ਹੁੰਦਾ। ਪਰ ਸਾਨੂੰ ਉੱਥੋਂ ਜਦੋਂ ਸੁਨੇਹਾ ਆਉਂਦਾ, ਇਸ ਤਰ੍ਹਾਂ ਦੀ ਵੀਡੀਓ ਕੋਈ ਆਉਂਦੀ ਆ, ਤਾਂ ਅਸੀਂ ਕੋਸ਼ਿਸ਼ ਕਰੀਦੀ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਸੇਵਾ ਕਰ ਸਕੀਏ। ਬੜੇ ਮਾੜੇ ਮਾੜੇ ਹਾਲਾਤਾਂ ਦੇ ਵਿੱਚ ਸਾਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਤੋਂ ਕਈ ਵਾਰ ਸੁਨੇਹੇ ਆਉਂਦੇ ਆ, ਤਾਂ ਅਸੀਂ ਤੁਰੰਤ ਪ੍ਰਿੰਸ ਵੀਰ ਦੀ ਡਿਊਟੀ ਲਾਈ ਦੀ ਹੈ ਤੇ ਪ੍ਰਿੰਸ ਵੀਰ ਸਾਡੇ ਕੋਲੇ supneya da ghar ਆ ਪਹੁੰਚਦਾ ਇਦਾਂ ਦੇ ਦੁਖਿਆਰੇ ਲੋਕਾਂ ਨੂੰ ਲੈ ਕੇ। ਇਦਾਂ ਹੀ ਸਾਡੇ ਹੋਰ ਵੀ ਵੀਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਬਾਕੀ ਜ਼ਿਲ੍ਹਿਆਂ ਤੋਂ ਵੀ। ਪਰ ਜਦੋਂ ਨੌਜਵਾਨੀ ਨੂੰ ਇਸ ਤਰ੍ਹਾਂ ਦੇ ਹਾਲਾਤ 'ਚ ਦੇਖਦੇ ਆ, ਜਿਵੇਂ ਕੀੜੇ ਪਏ ਹੋਏ ਆ ਲੱਤਾਂ 'ਚ, ਤੁਹਾਨੂੰ ਦਿਖਾ ਨਹੀਂ ਸਕਦੇ, ਗਲਿਆ ਪਿਆ ਏ ਪੱਚੀ ਛੱਬੀ ਸਾਲ ਦਾ ਨੌਜਵਾਨ ਚੜ੍ਹਦੀ ਉਮਰ 'ਚ ਹੀ ਬਜ਼ੁਰਗ ਹੋਇਆ ਪਿਆ, ਤਾਂ ਬੜਾ ਦੁੱਖ ਲੱਗਦਾ, ਬੜਾ ਆਪਣੇ ਆਪ ਤੇ ਵੀ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਕਿੱਦਾਂ ਦੀ ਤਕਲੀਫ ਦੇ ਵਿੱਚ, ਕਿੱਦਾਂ ਦੇ ਹਾਲਾਤ ਦੇ ਵਿੱਚ ਅਸੀਂ ਅੱਜ ਸਾਡੀ ਨੌਜਵਾਨੀ ਨੂੰ ਦੇਖ ਰਹੇ ਹਾਂ। waheguru ਕਿਰਪਾ ਕਰਨ, ਸਾਡੀਆਂ ਸਰਕਾਰਾਂ ਕੁਝ ਚੰਗੇ ਉਪਰਾਲੇ ਕਰਨ। ਅੱਜ ਜਿਵੇਂ ਕਿ ਹੁਣ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੋਇਆ, ਉਹਦਾ ਕੋਈ ਸਾਰਥਕ ਰਸਤਾ ਨਿਕਲੇ, ਕੋਈ ਉਹਦਾ ਫਾਇਦਾ ਹੋਵੇ, ਉਹਦਾ ਕੋਈ ਹੱਲ ਹੋਵੇ, ਕੋਈ ਠੱਲ ਪਵੇ, ਇਦਾਂ ਦੇ ਨੌਜਵਾਨ ਇਸ ਦਲਦਲ ਚੋਂ ਨਿਕਲ ਸਕਣ, ਬਚ ਸਕਣ। ਉਹ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੀਆਂ ਜਿਵੇਂ ਆਪਾਂ ਦੇਖਦੇ ਹਾਂ ਘਰ ਢਾਏ ਜਾ ਰਹੇ ਆ, ਉਹਨਾਂ ਦੇ ਮਨ 'ਚ ਡਰ ਪੈਦਾ ਹੋਵੇ, ਲੋਕ ਨਸ਼ਾ ਵੇਚਣੋਂ ਹਟਣ। ਤੇ ਨਹੀਂ ਤਾਂ ਜਿਹੜੀ ਆ ਸਾਡੀ ਡਿਊਟੀ ਲੱਗੀ ਆ, ਅਸੀਂ ਤਾਂ ਕੀ ਕਰ ਸਕਦੇ ਹਾਂ? ਕਿੰਨਾ ਕੁ ਜੇ ਅਸੀਂ ਕਿਸੇ ਇੱਕ ਵੀਰ ਨੂੰ ਇਦਾਂ ਦੀ ਕੰਡੀਸ਼ਨ 'ਚ ਸਾਂਭ ਵੀ ਲੈਂਦੇ ਆ, ਇਹ ਤਾਂ ਨਾ ਮਾਤਰ ਵੀ ਨਹੀਂ ਹੈਗਾ। ਬਹੁਤ ਨੇ, ਬਹੁਤ ਨੇ ਨੌਜਵਾਨ, ਬਹੁਤ ਨੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਜਿੱਦਾਂ ਦੇ ਇਸ ਵੀਰ ਦੇ ਬਣੇ ਹੋਏ। ਤੇ ਧੰਨਵਾਦ ਆ ਪ੍ਰਿੰਸ ਵੀਰੇ ਤੁਹਾਡਾ, ਬਾਈ ਜੀ ਤੁਹਾਡਾ ਵੀ। ਹੋਰ ਵੀਰੇ ਠੀਕ ਠਾਕ ਹੋ? ਸ਼ੁਕਰੀਆ ਵੀਰੇ, ਤੁਸੀਂ ਹਮੇਸ਼ਾ ਆਪਣੇ ਕੰਮਕਾਰ ਛੱਡ ਕੇ ਪਹਿਲ ਦਿੰਦੇ ਹੋ, ਮਨੁੱਖਤਾ ਦੀ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਹੋ।
ਬਸ ਇੱਕ ਤਾਂ ਬੇਨਤੀ ਹੈ ਭੈਣੋ ਭਰਾਵੋ, ਅਰਦਾਸ ਕਰਿਓ ਇਸ ਵੀਰ ਵਾਸਤੇ ਵੀ ਇਹ ਤੰਦਰੁਸਤ ਹੋ ਜਾਵੇ, ਤਕੜਾ ਹੋ ਜਾਵੇ। ਸਭ ਤੋਂ ਵੱਡੀ ਜ਼ਰੂਰਤ ਤਾਂ ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ ਵੀ ਇਹ ਠੀਕ ਹੋ ਕੇ ਸਹੀ ਰਾਹ ਤੇ ਚੱਲੇ। ਅੱਗੇ ਵੀ ਬਹੁਤ ਸਾਰੇ ਕੇਸ ਸਾਡੇ ਕੋਲ ਇਸ ਤਰ੍ਹਾਂ ਦੇ ਆਉਂਦੇ ਨੇ, ਕਈ ਨੌਜਵਾਨ ਸਾਡੇ ਕੋਲ ਰਹਿ ਵੀ ਰਹੇ ਨੇ, ਠੀਕ ਹੋ ਗਏ ਨੇ, ਸੇਵਾ ਕਰਾਉਂਦੇ ਨੇ ਵਧੀਆ, ਪਰ ਜਦੋਂ ਇੱਦਾਂ ਦੇ ਨੌਜਵਾਨ ਠੀਕ ਹੋ ਕੇ ਦੁਬਾਰਾ society ਜਾਂਦੇ ਨੇ, ਫਿਰ ਹੌਲੀ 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 ਉਸੇ ਦਲਦਲ 'ਚ ਹੀ ਚਲੇ ਜਾਂਦੇ ਨੇ। ਤੇ ਬਸ ਇਸ ਵੀਰ ਲਈ ਅਰਦਾਸ ਕਰਿਓ ਵੀ ਇਹਨੂੰ ਮਹਾਰਾਜ ਸਮੱਤ ਬਖਸ਼ ਦੇਣ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣ ਵੀ ਇਹ ਪੰਜ ਭੈਣ ਭਰਾ ਵਾ, ਇਹ ਚਾਰ ਭੈਣ ਭਰਾ ਇਹਦੇ ਹੋਰ ਨੇ, ਉਹਨਾਂ ਦੇ ਵਿੱਚ ਖੜਨ ਜੋਗਾ, ਉਹਨਾਂ ਦੇ ਵਿੱਚ ਬੈਠਣ ਜੋਗਾ ਹੋ ਜਾਵੇ, ਇਹ ਆਪਣੇ ਆਪ ਨੂੰ ਸੰਭਾਲ ਸਕੇ, ਆਪਣੇ ਜੀਵਨ ਨੂੰ ਅੱਗੇ ਵਧਾ ਸਕੇ। ਬਸ ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ ਪ੍ਰਿੰਸ ਵੀਰੇ, ਜਿਉਂਦੇ ਵਸਦੇ ਰਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਡੇ ਪਰਿਵਾਰ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਬੱਚੇ ਨੂੰ ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ। ਤੇ ਕਿਵੇਂ ਜੌਂਡਿਸ ਆਇਆ?
ਹਾਂਜੀ, ਜੋਨ ਦੱਸਿਆ ਦਸ ਦਿਨ ਦਾ।
ਕਿੰਨੇ ਦਿਨਾਂ ਦਾ ਹੋ ਗਿਆ ਹੁਣ? ਦਸ ਦਿਨਾਂ ਦਾ ਹੋ ਗਿਆ। ਕੀ ਨਾਮ ਰੱਖਿਆ?
ਗੁਰ ਅਕਾਲ ਸਿੰਘ।
ਗੁਰ ਅਕਾਲ ਸਿੰਘ। ਚਲੋ ਗੁਰ ਅਕਾਲ ਸਿੰਘ ਵਾਸਤੇ ਅਸੀਂ ਸਾਰੇ ਅਰਦਾਸ ਕਰਦੇ ਹਾਂ। ਸੰਗਤ ਜੀ, ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਛੋਟੇ ਭਰਾ ਦੀ, ਮਹਾਰਾਜ ਸੱਚੇ ਪਾਤਸ਼ਾਹ ਦੇ ਪਰਿਵਾਰ ਦੀ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਬਹੁਤ ਸ਼ੁਕਰੀਆ। ਤੇ ਵੀਰਾ ਮਨਿੰਦਰ ਸਿੰਘ ਤੇ ਅੰਮ੍ਰਿਤਪਾਲ ਭੈਣ ਇਸ ਵੀਰ ਦੀ ਖਾਤਰ ਇੱਥੇ ਸਾਡੇ ਕੋਲੇ ਪਹੁੰਚੇ ਹੋਏ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਵਾਸਤੇ ਗਏ ਸੀ ਅੱਜ ਤੋਂ ਹਫ਼ਤਾ ਕੁ ਪਹਿਲਾਂ। ਉੱਥੇ ਉਸ ਟਾਈਮ ਇਹ ਵੀਰ ਇਹਨਾਂ ਨੂੰ ਮਿਲਿਆ, ਉਹ ਵੀ ਵੀਡੀਓ ਅਸੀਂ ਅਟੈਚ ਕੀਤੀ ਹੈ ਨਾਲ, ਤੁਸੀਂ ਦੇਖੋ। ਉਸ ਟਾਈਮ ਵੀ ਇਹ ਵੀਰ ਉੱਥੇ ਮਿੰਨਤਾਂ ਕਰ ਰਿਹਾ ਸੀ ਵੀ ਮੇਰੀ ਕਿਸੇ ਤਰੀਕੇ ਮਦਦ ਕਰ ਦਿਓ, ਮੈਨੂੰ ਇਸ ਦਲਦਲ ਚੋਂ ਕੱਢ ਲਓ, ਬਚਾ ਲਓ ਸਾਨੂੰ। ਵੀਰ ਉਹਨਾਂ ਨੇ ਸਾਨੂੰ ਵੀ ਵੀਡੀਓ ਭੇਜੀ, ਪਰ ਸਾਡੇ ਕੋਲੇ ਰੂਟੀਨ 'ਚ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਕੇਸ ਆਉਂਦੇ ਨੇ, ਵੀਡੀਓ ਆਉਂਦੀਆਂ ਵਾ, ਤੇ ਅਸੀਂ ਜਿਹੜਾ ਬੰਦਾ ਤੁਰਿਆ ਫਿਰਦਾ ਠੀਕ ਆ, ਆਪਣੇ ਆਪ ਬਾਰੇ ਕੁਛ ਕਹਿ ਪਾ ਰਿਹਾ, ਉਹਦੀ ਬਜਾਏ ਅਸੀਂ ਜਿਹੜੇ ਜ਼ਿਆਦਾ ਕ੍ਰਿਟੀਕਲ ਕੇਸ ਹੁੰਦੇ ਆ, ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਅਸ- ਅਸੀਂ ਵੀ ਕੋਈ ਇੱਕ ਸਿਸਟਮ ਨਹੀਂ ਹੈਗੇ ਵੀ ਹਰ ਇੱਕ ਬੰਦੇ ਦੀ ਮਦਦ ਕਰ ਸਕੀਏ। ਸਾਢੇ ਅੱਠ ਸੌ ਤੋਂ ਪਲੱਸ ਮੈਂਬਰ ਆ ਪਰਿਵਾਰ ਦੇ ਵਿੱਚ, ਤੇ ਗੁਰੂ ਕਿਰਪਾ ਕਰੇ ਜਿੰਨੇ ਕੁ ਯੋਗ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਣਾਇਆ, ਕੋਸ਼ਿਸ਼ ਕਰੀਦੀ ਆ। ਬਾਕੀ ਕੁਛ ਚੀਜ਼ਾਂ ਕਰਮਾਂ ਦੀ ਵੀ ਆ, ਅੰਜਲ ਵੀ ਆ, ਦਾਣਾ ਪਾਣੀ ਵੀ ਆ, ਜਦੋਂ ਜਿਵੇਂ ਜਿੱਥੇ ਹੋਣਾ ਉੱਦਾਂ ਹੀ ਹੋਣਾ। ਤੇ ਅੱਜ ਜਦੋਂ ਸਾਡੇ ਟੀਮ ਮੈਂਬਰ ਪ੍ਰਿੰਸ ਵੀਰ ਹੁਣੀ ਇਹਨੂੰ ਲੈ ਕੇ ਆ ਰਹੇ ਸੀ, ਤਾਂ ਉਸ ਟਾਈਮ ਵੀਰੇ ਹੁਣਾਂ ਨੂੰ ਵੀ ਫਿਰ ਪਤਾ ਲੱਗਿਆ ਹੋਣਾ, ਤੁਹਾਨੂੰ ਕਾਲ ਕਰਤੀ ਹੋਣੀ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕਰਤੀ ਸੀ ਕਾਲ?
ਨਹੀਂ ਜੀ, ਸਾਨੂੰ ਜਾ ਕੇ ਪਤਾ ਲੱਗਿਆ ਜੀ।
ਇਹਨੂੰ
ਅਸੀਂ
ਇਹ ਤੁਸੀਂ ਦਰਬਾਰ ਸਾਹਿਬ
ਲੱਭਦੇ ਫਿਰਦੇ ਸੀ।
ਤਾਂ ਇਹਦੇ ਲਈ ਮੈਡੀਸਿਨ ਵਗੈਰਾ ਲੈ ਕੇ ਆਏ ਜੀ।
ਅੱਛਾ ਉੱਥੇ ਗਏ ਸੀ,
ਇਹਦੀ ਮੈਡੀਸਨ ਲੈ ਕੇ ਗਏ ਹੋਏ ਸੀ, ਫਿਰ ਚੌਂਕੀ ਗਏ।
ਫਿਰ ਤੁਸੀਂ ਵਾਪਸ ਇੱਥੇ ਆ ਗਏ ਪਿੱਛੇ।
ਉਹ ਚੌਂਕੀ ਵਾਲੇ ਨੇ ਕਹਿੰਦੇ ਅਸੀਂ ਹੀ ਪਹੁੰਚਾਇਆ, ਜੋ ਆਫੀਸਰ ਸੀ ਸੁਬਹ, ਉਹ ਕਹਿੰਦੇ ਤੁਸੀਂ ਉੱਥੇ ਜਾ ਕੇ ਮਿਲ ਆਓ।
ਹਾਂ, ਫਿਰ ਤੁਸੀਂ ਉੱਥੋਂ ਇੱਥੇ ਆ ਗਏ।
ਹਾਂਜੀ, ਉੱਥੋਂ ਸਿੱਧਾ ਅਸੀਂ
ਉਹ ਇੱਥੇ ਆ ਗਿਆ।
ਤੁਸੀਂ ਦੇਖੋ ਇਸ ਵੀਰ ਨੂੰ ਲੱਭਦੇ ਲੱਭਦੇ ਇਸ ਸਮਰਾਲੇ ਤੋਂ ਉੱਥੇ ਗਏ ਸੀ ਦਵਾਈਆਂ ਲੈ ਕੇ, ਕੋਈ ਸਮਾਨ ਲੈ ਕੇ।
ਇੱਥੇ ਪਹੁੰਚੇ ਹਾਂ।
ਤੇ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਚ ਲੈ ਜਾਂਦਾ, ਤੇ ਵੀਰ ਹੁਣੀ ਤੇ ਭੈਣ ਹੁਣੀ ਇੱਥੇ ਪਿੱਛੇ ਪਹੁੰਚੇ ਨੇ। ਮਤਲਬ ਕੁਝ ਲੋਕ ਚੰਗੇ ਨੇ ਜਿਹੜੇ ਆਪਣਾ ਫਰਜ਼ ਵੀ ਚੰਗੀ ਤਰ੍ਹਾਂ ਨਾਲ ਪਛਾਣਦੇ ਨੇ, ਪਰ ਕੁਝ ਜ਼ਿਆਦਾ ਤਾਦਾਦ ਉਹਨਾਂ ਲੋਕਾਂ ਦੀ ਹੋ ਗਈ ਆ ਜਿਹੜੇ ਆਪਣਾ ਫਰਜ਼ ਨਹੀਂ ਪਛਾਣਦੇ, ਜਿਹੜੇ ਆਪਣੀ ਡਿਊਟੀ ਨਹੀਂ ਨਿਭਾ ਰਹੇ, ਜਿਹੜੇ ਇਹਨੂੰ ਲੱਖਾਂ ਲੋਕ ਦੇਖ ਦੇਖ ਕੇ ਨਿਕਲੀ ਜਾਂਦੇ ਸੀ, ਸਿਰਫ ਨਸ਼ੇੜੀ ਕਹਿ ਕੇ ਇਹਨੂੰ ਇਹਦੀਆਂ ਕਮੀਆਂ ਦਿਖਾ ਕੇ ਇਹਦੇ ਕੋਲ ਦੀ ਲੰਘ ਜਾਂਦੇ ਸੀ, ਇਹਨੂੰ ਮਾੜਾ ਚੰਗਾ ਬੋਲ ਕੇ ਲੰਘ ਜਾਂਦੇ ਸੀ। ਉਸ ਤਰ੍ਹਾਂ ਦੇ ਲੋਕਾਂ ਦੀ ਤਾਦਾਦ ਵੱਧਦੀ ਜਾਂਦੀ। ਆਪਾਂ ਹੱਕ ਨਾਲ ਕਹੀਏ ਵੀ, ਘੂਰੀਏ ਵੀ, ਪਰ ਨਾਲ ਕੁਝ ਕਰੀਏ ਵੀ। ਕੱਲਾ ਕਿਸੇ ਨੂੰ ਝੂਠਾ ਪਾ ਦੇਣਾ ਹੀ, ਆਪਣੇ ਆਪ ਨੂੰ ਸੱਚਾ ਕਰ ਲੈਣਾ ਹੀ ਸੇਵਾ ਨਹੀਂ ਹੈਗੀ। ਸਾਨੂੰ ਅੱਗੇ ਹੋਣਾ ਪੈਣਾ, ਤਾਂ ਹੀ ਇਸ ਤਰ੍ਹਾਂ ਦੇ ਹਾਲਾਤ ਬਦਲ ਸਕਦੇ ਆ, ਤੇ ਨਹੀਂ ਤਾਂ ਗੁਰੂ ਰਾਮਦਾਸ ਦੇ ਘਰ ਤੱਕ ਇਸ ਤਰ੍ਹਾਂ ਦੇ ਹਾਲਾਤ ਜੇ ਪਹੁੰਚ ਰਹੇ ਨੇ ਤਾਂ ਆਸ-ਪਾਸ ਤੁਸੀਂ ਸਮਝ ਸਕਦੇ ਹੋ ਕਿੱਦਾਂ ਦੇ ਹਾਲਾਤ ਹੋਣਗੇ। ਦੇਖੋ ਕਿਵੇਂ ਕੀੜੇ ਵੀਰ ਦੀ ਲੱਤ ਨੂੰ ਖਾਈ ਜਾਂਦੇ ਨੇ। ਹਾਂ ਪ੍ਰਿੰਸ ਜਾਓ, ਦੇਖੋ। ਠੀਕ ਹੈ ਪ੍ਰਿੰਸ ਵੀਰੇ, ਕਿੱਡੇ ਕਿੱਡੇ ਇਹ ਸੁੰਡ ਆ ਜਿਹੜੇ ਵੀਰ ਨੂੰ ਵੱਢ ਵੱਢ ਕੇ ਖਾਈ ਜਾਂਦੇ ਆ।
ਠੀਕ ਹੈ ਜੀ।
ਪੱਕਾ।
ਤੁਹਾਡਾ ਤੁਹਾਡਾ ਨਾਂ ਨਹੀਂ ਪਤਾ ਨਾ ਹੁੰਦਾ।
ਦੇਖੋ
ਹਾਂ, ਬਸ।
ਉਧਰੋਂ ਨਾ ਫੜੋ, ਉਧਰੋਂ ਨਾ।
ਕੋਈ ਨਹੀਂ, ਕੋਈ ਨਹੀਂ, ਕਰ ਲੈਣ ਦੇ ਕਵਰ।
ਅਹ, ਅਹ, ਵੀਰੇ, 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 ਉਧਰੋਂ ਛੱਡ ਦੋ।
ਕਿੱਧਰੋਂ?
ਉਧਰੋਂ।
ਪੈਰ ਤੋਂ?
ਹਾਂਜੀ।
ਕੋਈ ਨਾ ਕੋਈ ਨਾ, ਛੱਡਦਾ। ਸਕਰਬ ਬਣਿਆ ਕਾਕਾ?
ਓਏ ਰੱਬਾ, ਆਏ ਓਏ ਓਏ ਆਏ ਆ ਆ ਆ ਆ ਆ
ਆ ਨਹੀਂ ਲਓ।
ਇੱਧਰੋਂ ਕਰ ਦੇ ਲੱਤ ਹੁਣ।
ਓਏ ਵੀਰੇ, ਓ ਵੀਰੇ, ਓ ਮਾ, ਓ ਮਾ, ਓ ਵੀਰੇ, ਓ ਵੀਰੇ, ਆ ਆ ਓ ਵੀਰੇ, ਓਏ ਓਏ ਆ ਆ ਬਾਬਾ ਜੀ, ਵਾਲੀ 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 ਵਾਲੀ।
ਇਹਨੂੰ ਕਰ ਛੱਡ ਦੇ, ਇਹਨੂੰ ਛੱਡ ਦੇ। ਡਬਲ ਕਰ। ਆ ਗਈ ਬਣ ਲੰਘ ਜਾ ਮਾਰਦੀ।